ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ saaf TV। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਭੱਟੀਆਂ ਅੰਦਰ ਮੌਜੂਦ ਦਰਸ਼ਨ ਸਿੰਘ ਜੀ ਦੀ ਆਟਾ ਚੱਕੀ ਤੇ, ਜੋ ਕਿ ਭੱਟੀਆਂ ਬੱਸ ਅੱਡਾ ਘੋੜੇਵਾਨ ਰੋਡ ਜਾਂਦਾ ਹੈ, ਪ੍ਰਯਾਗ ਵਾਟਿਕਾ ਸਕੂਲ ਦੇ ਬਿਲਕੁਲ ਨਜ਼ਦੀਕ ਹੈ। ਇਹ ਆਟਾ ਚੱਕੀ ਪਿੰਡ ਅੰਦਰ ਬਹੁਤ ਹੀ ਸਮੇਂ ਤੋਂ ਚੱਲ ਰਹੀ ਹੈ। ਇੱਥੇ ਪਹੁੰਚ ਕੇ ਜਦੋਂ ਅਸੀਂ ਸਵਰਗਵਾਸੀ ਦਰਸ਼ਨ ਸਿੰਘ ਜੀ ਦੇ ਸੁਪੁੱਤਰ, ਜੋ ਕੁਝ ਸਮਾਂ ਪਹਿਲਾਂ ਹੀ ਆਰਮੀ ਚੋਂ ਰਿਟਾਇਰਮੈਂਟ ਹੋ ਕੇ ਘਰ ਆਏ ਨੇ, ਸਰਦਾਰ ਸੁਖਵੰਤ ਸਿੰਘ ਜੀ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਸਾਨੂੰ ਜਾਣਕਾਰੀ ਦਿੱਤੀ ਕਿ ਇਹ ਸਾਡੀ ਆਟਾ ਚੱਕੀ ਜੋ ਹੈ, ਇਹ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ ਪੁਰਾਣੀ ਹੈ ਔਰ ਸਾਡੇ ਪਿਤਾ ਸਰਦਾਰ ਦਰਸ਼ਨ ਸਿੰਘ ਜੀ ਦੇ ਸਵਰਗਵਾਸ ਹੋਣ ਤੋਂ ਬਾਅਦ ਕੁਝ ਸਮੇਂ ਲਈ ਜੋ ਇਹ ਚੱਕੀ ਅਸੀਂ ਰੋਕ ਦਿੱਤੀ, ਬੰਦ ਕਰ ਦਿੱਤੀ ਗਈ ਸੀ। ਔਰ ਹੁਣ ਮੈਂ ਆਰਮੀ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਮੈਂ ਆਪਣੇ ਘਰ ਰਿਟਾਇਰ ਹੋ ਕੇ ਆਇਆ ਹਾਂ ਔਰ ਦੁਬਾਰਾ ਨਵੇਂ ਸਿਰੇ ਤੋਂ ਜੋ ਇਹਦਾ ਸਾਰਾ ਸੈਟਅਪ ਹੈ ਚੱਕੀ ਦਾ, ਨਵੇਂ ਸਿਰੇ ਤੋਂ ਮਸ਼ੀਨਾਂ ਅਸੀਂ ਲਗਾਈਆਂ ਹਨ ਔਰ ਹੁਣ ਇੱਥੇ ਅਸੀਂ ਲੋਕਾਂ ਨੂੰ ਵਧੀਆ ਕਿਸਮ ਦਾ ਜੋ ਸਾਫ਼ ਸਫਾਈ ਵਾਲਾ ਆਟਾ ਇੱਥੋਂ ਅਸੀਂ ਪੀਸ ਕੇ ਦਿੰਦੇ ਹਾਂ। ਔਰ ਜੇ ਕਿਸੇ ਨੇ ਡੰਗਰਾਂ ਵਾਸਤੇ ਵੰਡ ਵੀ ਬਣਾਉਣਾ ਹੋਏ ਤਾਂ ਉਹ ਵੀ ਅਸੀਂ ਇੱਥੋਂ ਬਣਾ ਕੇ ਦਿੰਦੇ ਹਾਂ। ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਚੱਕੀ ਜੋ ਹੈ 24, 24 ਘੰਟੇ ਜੋ ਅਸੀਂ ਇੱਥੇ ਕੰਮ ਕਰਦੇ ਹਾਂ ਔਰ ਕਿਸੇ ਨੂੰ ਵੀ ਪਿੰਡ ਦੇ ਜਾਂ ਆਸ-ਪਾਸ ਦੇ ਪਿੰਡਾਂ ਦੇ ਇਲਾਕੇ ਦੇ ਕਿਸੇ ਵੀ ਸੱਜਣ ਬੇਲੀ ਨੂੰ ਲੋੜ ਪਏ ਤਾਂ ਉਹ ਇੱਥੇ ਭੱਟੀਆਂ ਘੋੜੇਵਾਂ ਰੋਡ ਪ੍ਰਯਾਗ ਵਾਟਿਕਾ ਸਕੂਲ ਦੇ ਲਾਗੇ ਪਹੁੰਚ ਕੇ ਦਰਸ਼ਨ ਸਿੰਘ ਜੀ ਦੀ ਆਟਾ ਚੱਕੀ ਦੇ ਉੱਤੋਂ ਆਟਾ ਵੀ ਲੈ ਸਕਦਾ ਹੈ ਔਰ ਕਣਕ ਵੀ ਪਿਹਾ ਸਕਦਾ ਹੈ। ਇੱਥੋਂ ਬਿਲਕੁਲ ਹੀ ਸਾਫ਼ ਸਫਾਈ ਵਾਲਾ ਆਟਾ ਜੋ ਹੈ ਦਿੱਤਾ ਜਾਏਗਾ ਔਰ ਅਗਰ ਡੰਗਰਾਂ ਵਾਸਤੇ ਵੰਡ ਵੀ ਕਿਸੇ ਨੇ ਬਣਾਉਣਾ ਹੈ ਤਾਂ ਉਹ ਵੀ ਅਸੀਂ ਬਣਾ ਕੇ ਦਿੰਦੇ ਹਾਂ।
ਸਾਫ਼ ਸਫਾਈ ਵੀ ਦੱਸਣੀ ਹੈ, ਕੋਈ ਗੱਲ।